ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਜੀ ਪਾਤਸ਼ਾਹੀ ਦੇ ਜੀਵਨ ਦੇ ਬਾਰੇ ਛੋਟੀ ਜਿਹੀ ਝਾਤ ਮਾਰਾਂਗੇ ਤੇ ਜ਼ਰੂਰ ਸੁਣਿਓ। ਤੇ ਸ਼ੁਰੂ ਕਰਦੇ ਹਾਂ ਆਪਾਂ ਉਹਨਾਂ ਦੇ ਜਨਮ ਤੋਂ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਵਿਸਾਖ ਸੁਦੀ ਇੱਕ ਸੰਮਤ ਪੰਦਰਾਂ ਸੌ ਇਕਾਹਠ ਵਿੱਚ ਬਿਕਰਮੀ, ਜਨਮ ਅਸਥਾਨ ਪਿੰਡ ਨਾਗੇ ਦੀ ਸਰਾਂ, ਜ਼ਿਲ੍ਹਾ ਫਿਰੋਜ਼ਪੁਰ, ਤ੍ਰਹਿਣੀ ਖੱਤਰੀ ਸ਼੍ਰੀ ਫੇਰੂਮਲ ਜੀ, ਸ਼੍ਰੀ ਮਾਤਾ ਸਬਰਾਈ ਜੀ, ਸਪੁੱਤਰੀ ਸੁਪਤਨੀ ਉਹਨਾਂ ਦੀ ਸ਼੍ਰੀ ਖੀਵੀ ਜੀ ਤੇ ਉਹਨਾਂ ਦੇ ਸਪੁੱਤਰ ਸਨ ਸ਼੍ਰੀ ਦਾਸੂ ਜੀ, ਸ਼੍ਰੀ ਦਾਤੂ ਜੀ ਤੇ ਉਹਨਾਂ ਦੀ ਬੇਟੀਆਂ ਬੀਬੀ ਅਮਰੋ ਜੀ ਤੇ ਅਣ ਅਨੋਖੀ ਜੀ। ਠੀਕ ਹੈ, ਉਹਨਾਂ ਨੂੰ ਗੁਰਗੱਦੀ ਮਿਲੀ ਸੀ ਅੱਸੂ ਵਦੀ ਪੰਜ ਸੰਮਤ ਪੰਦਰਾਂ ਸੌ ਛਿਆਸੀ ਬਿਕਰਮੀ, ਜੋਤੀ ਜੋਤ ਚੇਤਰ ਸੁਦੀ ਚਾਰ ਸੰਮਤ ਸੋਲਾਂ ਸੌ ਅੱਠ ਬਿਕਰਮੀ। ਹਕੂਮਤ ਹਿਮਾਯੂ, ਉਸ ਟਾਈਮ ਹਿਮਾਯੂ ਬਾਦਸ਼ਾਹ ਦੀ ਹਕੂਮਤ ਸੀ। ਪਹਿਲਾਂ ਆਪਾਂ ਸ੍ਰੀ ਗੁਰੂ ਜੀ ਦੇ ਜਨਮ ਤੇ ਥੋੜ੍ਹੀ ਜਿਹੀ ਆਪਾਂ ਝਾਤ ਮਾਰੀਏ ਉਹਨਾਂ ਦੇ ਪਰਿਵਾਰ ਦੇ ਉੱਤੇ। ਤੇ ਹੁਣ ਆਪਾਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਜਨਮ ਨਾਗੇ ਦੀ ਸਰਾਂ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਸ੍ਰੀ ਫੇਰੂਮਲ ਜੀ ਦੇ ਗ੍ਰਹਿ ਮਾਤਾ ਸਬਰਾਈ ਜੀ ਦੇ ਕੁੱਖੋਂ ਵਿਸਾਖ ਸੁਦੀ ਇੱਕ ਸੰਮਤ ਚੌਦਾਂ ਸੌ ਇਕਾਹਠ ਸੌਰੀ ਪੰਦਰਾਂ ਸੌ ਇਕਾਹਠ ਬਿਕਰਮੀ ਵਿੱਚ ਹੋਇਆ। ਆਪ ਸ਼ੁਰੂ ਤੋਂ ਹੀ ਬੜੇ ਧਰਮਾਤਮਕ ਅਤੇ ਦੇਵੀ ਦੀ ਉਪਾਸ਼ਕ ਸਨ। ਗੁਰੂ ਮਿਲਾਪ, ਆਪ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਮਹਿਮਾ ਸੁਣੀ। ਆਪ ਇੱਕ ਵਾਰੀ ਦੇਵੀ ਦੀ ਯਾਤਰਾ ਲਈ ਜਾ ਰਹੇ ਸੀ। ਜਦ ਸ਼੍ਰੀ ਕਰਤਾਰਪੁਰ ਦੇ ਕੋਲੋਂ ਲੰਘੇ ਤਾਂ ਮਹਾਰਾਜ ਦੇ ਦਰਸ਼ਨਾਂ ਦੀ ਇੱਛਾ ਹੋਈ ਤੇ ਉਸੇ ਵੇਲੇ ਘੋੜੇ ਉੱਧਰ ਮੋੜ ਲਿਆ ਅਤੇ ਆ ਮਹਾਰਾਜ ਦੇ ਦਰਸ਼ਨ ਕੀਤੇ। ਮਨ ਨੂੰ ਸ਼ਾਂਤੀ ਆ ਗਈ, ਆਪ ਉੱਥੇ ਹੀ ਟਿਕ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਘਟ ਘਟ ਦੀਆਂ ਜਾਣਨਹਾਰ ਸਨ। ਸਤਿਗੁਰੂ ਨੇ ਫਰਮਾਇਆ ਕਿ ਭਾਈ ਤੇਰਾ ਕੀ ਨਾਂ ਹੈ? ਤਦ ਆਪ ਨੇ ਬੜੀ ਨਿਮਰਤਾ ਨਾਲ ਦੱਸਿਆ, ਮੈਨੂੰ ਲੋਕ ਲਹਿਣਾ ਕਹਿੰਦੇ ਹਨ। ਤਾਂ ਸਾਹਿਬ ਬੋਲੇ, ਭਾਈ ਚੰਗਾ, ਜੇ ਤੂੰ ਲਹਿਣਾ ਤਾਂ ਅਸੀਂ ਤੇਰੇ ਦੇਣਾ ਹੈ, ਗੁਰੂ ਘਰ ਚੋਂ ਤੂੰ ਆਪ ਜੋ ਲੈਣਾ ਲਵੇਂਗਾ। ਦਾਤਾਰ ਪਾਤਸ਼ਾਹ ਦੀ ਰਮਜ਼ ਕੁਝ ਸਮੇਂ ਬਾਅਦ ਪ੍ਰਤੱਖ ਹੋ ਗਈ। ਉਹ ਗੱਲ ਹੋਈ ਕਿ ਆਪ ਸ੍ਰੀ ਗੁਰੂ ਸਤਿਗੁਰਾਂ ਦੀ ਗੁਰਗੱਦੀ ਦੀ ਬਖਸ਼ਿਸ਼ ਕਰ ਦਿੱਤੀ ਤੇ ਆਪ ਜੀ ਦਾ ਨਾਂ ਸ੍ਰੀ ਗੁਰੂ ਅੰਗਦ ਦੇਵ ਜੀ ਰੱਖ ਦਿੱਤਾ ਗਿਆ।
ਖਡੂਰ ਸਾਹਿਬ ਆਉਣਾ। ਇੱਕ ਦਿਨ ਗੁਰੂ ਨਾਨਕ ਦੇਵ ਜੀ ਰੱਬੀ ਰੰਗ ਵਿੱਚ ਰੰਗੇ ਹੋਏ ਆਪ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਖਡੂਰ ਸਾਹਿਬ ਚਲੇ ਜਾਓ, ਕਿਉਂਕਿ ਅਸਾਂ ਹੁਣ ਸੱਚਖੰਡ ਸਿਧਾਰ ਜਾਣਾ ਹੈ। ਇਹਨਾਂ ਬਚਨਾਂ ਨੇ ਆਪ ਦੇ ਦਿਲ ਤੇ ਗਹਿਰਾ ਅਸਰ ਕੀਤਾ ਤੇ ਆਪ ਗੁਰੂ ਵਿਜੋਗ ਵਿੱਚ ਖਡੂਰ ਸਾਹਿਬ ਆਣ ਕੇ ਆਪਣੀ ਭੂਆ ਭਰਾਈ ਦੇ ਮਕਾਨ ਵਿੱਚ ਬੈਠ ਕੇ ਸਮਾਧੀ ਵਿੱਚ ਲੀਨ ਹੋ ਗਏ ਤੇ ਸੰਸਾਰ ਨਾਲੋਂ ਵੱਖਰੇ ਜਿਹੇ ਹੋ ਗਏ। ਗੁਰੂ ਜੀ ਦਾ ਪ੍ਰਗਟ ਹੋਣਾ। ਜਦੋਂ ਮਹਾਰਾਜ ਜੋਤੀ ਜੋਤ ਸਮਾ ਗਏ ਤਾਂ ਸੰਗਤਾਂ ਦੂਜੇ ਗੁਰੂ ਦੀ ਭਾਲ ਵਿੱਚ ਉਦਾਸ ਹੋ ਗਈਆਂ। ਫਿਰ ਬਾਬਾ ਬੁੱਢਾ ਜੀ ਅੱਗੇ ਆਣ ਕੇ ਬੇਨਤੀ ਕੀਤੀ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪਤਾ ਕਰੋ ਕਿ ਉਹ ਕਿੱਥੇ ਚਲੇ ਗਏ ਹਨ। ਬਾਬਾ ਜੀ ਬੜੇ ਸੂਝਵਾਨ ਸਨ। ਉਹਨਾਂ ਨੂੰ ਪਤਾ ਸੀ ਕਿ ਆਪ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਨਹੀਂ ਮੋੜ ਸਕਦੇ ਸੀ, ਸੋ ਆਪ ਸੰਗਤਾਂ ਦੇ ਨਾਲ ਲੈ ਕੇ ਖਡੂਰ ਸਾਹਿਬ ਆ ਗਏ ਤੇ ਭੂਆ ਭਰਾਈ ਜੀ ਦੇ ਮਕਾਨ ਵਿੱਚ ਆਪ ਜੀ ਦੇ ਦਰਸ਼ਨ ਕੀਤੇ। ਚਰਨਾਂ ਤੇ ਨਮਸਕਾਰ ਕਰਕੇ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਬਾਰੇ ਦੱਸਿਆ ਤਾਂ ਬੇਨਤੀ ਕੀਤੀ ਕਿ ਮਹਾਰਾਜ, ਸੰਗਤਾਂ ਦਰਸ਼ਨ ਲਈ ਬਹੁਤ ਵਿਆਕੁਲ ਹੋ ਰਹੀਆਂ ਹਨ। ਦਰਸ਼ਨ ਸਹਿਤ ਗੁਰੂ ਨਾਨਕ ਪਾਤਸ਼ਾਹ ਦਾ ਸੱਚਾ ਉਪਦੇਸ਼ ਉਹਨਾਂ ਦੇ ਕੇ ਕਰੋ। ਸੋ ਬਾਹਰ ਦੀਵਾਨ ਸਜਾਇਆ ਗਿਆ ਤੇ ਆਪ ਨੇ ਸੰਗਤਾਂ ਨੂੰ ਦੀਵਾਨ ਬਖਸ਼ ਕੇ ਨਿਹਾਲ ਕੀਤਾ। ਜਿਉਂ-ਜਿਉਂ ਸੰਗਤਾਂ ਨੇ ਸੁਣਿਆ, ਦਰਸ਼ਨ ਨੂੰ ਚਾਰ ਚੁਫੇਰੇ ਵਹਿਰਾਂ ਘੱਟ ਕੇ ਆ ਗਈਆਂ ਤੇ ਖਡੂਰ ਨਗਰ ਵਿੱਚ ਗਹਿਮਾ ਗਹਿਮਾ ਹੋ ਗਈ। ਸਾਰੇ ਸਿੱਖ ਜਗਤ ਵਿੱਚ ਖੁਸ਼ੀਆਂ ਹੋਣ ਲੱਗੀਆਂ। ਆਪ ਪਹਿਰ ਰਾਤ ਰਹਿੰਦੀ ਜਾਗਦੇ, ਫਿਰ ਇਸ਼ਨਾਨ ਕਰਕੇ ਤਪੱਸਿਆ ਵਿੱਚ ਲੀਨ ਹੋ ਜਾਂਦੇ ਤੇ ਦੀਵਾਨ ਵਿੱਚ ਆ ਕੇ ਰਬਾਬੀਆਂ ਪਾਸੋਂ ਕੀਰਤਨ ਸਰਵਣ ਕਰਦੇ। ਬਾਦਸ਼ਾਹ ਹਿਮਾਯੂੰ ਚਰਨੀਂ ਪਿਆ। ਸ਼ੇਰ ਸ਼ਾਹ ਸੂਰੀ ਪਾਸੋਂ ਹਾਰ ਕੇ ਬਾਦਸ਼ਾਹ ਹਿਮਾਯੂੰ ਖਡੂਰ ਸਾਹਿਬ ਦਰਸ਼ਨਾਂ ਲਈ ਆਇਆ ਤਾਂ ਆਪ ਆਪਣੀ ਸਮਾਧੀ ਵਿੱਚ ਲੀਨ ਸਨ। ਕੁਝ ਸਮੇਂ ਬਾਦਸ਼ਾਹ ਖੜ੍ਹਾ ਰਿਹਾ ਤਾਂ ਉਸ ਦੇ ਅੰਦਰ ਹੰਕਾਰ ਆ ਗਿਆ ਕਿ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਹਾਂ ਤੇ ਮੇਰੀ ਇਹ ਨਿਰਾਦਰੀ ਹੋਈ ਹੈ। ਫਿਰ ਉਹ ਗੁੱਸੇ ਵਿੱਚ ਤਲਵਾਰ ਖਿੱਚ ਕੇ ਆਪ ਤੇ ਵਾਰ ਕਰਨ ਲੱਗਾ ਤਾਂ ਆਪ ਨੇ ਫਰਮਾਇਆ ਕਿ ਇਹ ਸ਼ਮਸ਼ੀਰ, ਸ਼ੇਰ ਸ਼ਾਹ ਸੂਰੀ ਨਾਲ ਲੜਨ ਵੇਲੇ ਕਿੱਥੇ ਸੀ? ਅੱਜ ਸਾਨੂੰ ਤਲਵਾਰ ਵਿਖਾ ਕੇ ਡਰਾ ਰਹੇ ਹੋ। ਇਹ ਗੱਲ ਹਿਮਾਯੂੰ ਦੇ ਦਿਲ ਤੇ ਗੋਲੀ ਵਾਂਗ ਵੱਜੀ ਤੇ ਆਪ ਦੇ ਚਰਨ ਫੜ ਕੇ ਮਾਫ਼ੀ ਮੰਗਣ ਲੱਗ ਗਿਆ।
ਤਪੇ ਦੀ ਈਰਖਾ। ਇੱਕ ਤਪਾ ਜੋ ਕੁਝ ਜੱਟਾਂ ਦਾ ਗੁਰੂ ਬਣਿਆ ਹੋਇਆ ਸੀ, ਮਹਾਰਾਜ ਦੀ ਚੜ੍ਹਦੀ ਕਲਾ ਵੇਖ ਕੇ ਬਹੁਤ ਈਰਖਾ ਕਰਦਾ ਸੀ। ਇੱਕ ਵਾਰ ਮੀਂਹ ਨਾ ਪਿਆ ਤਾਂ ਸਭ ਫਸਲਾਂ ਤਬਾਹ ਹੋਣ ਲੱਗੀਆਂ। ਜੱਟਾਂ ਤਪੇ ਨੂੰ ਜਾ ਕੇ ਕਿਹਾ ਕਿ ਮੀਂਹ ਪਾਵੇ, ਪਰ ਤਪੇ ਨੇ ਕਿਹਾ ਕਿ ਗੁਰੂ ਅੰਗਦ ਦੇਵ ਜੀ ਗ੍ਰਹਿਸਤੀ ਗੁਰੂ ਬਣੇ ਬੈਠੇ ਹਨ, ਜਿੰਨਾ ਚਿਰ ਉਹ ਇੱਥੋਂ ਨਾ ਜਾਣਗੇ ਮੀਂਹ ਨਹੀਂ ਪਵੇਗਾ, ਤੁਸੀਂ ਉਹਨਾਂ ਨੂੰ ਪਿੰਡੋਂ ਕੱਢ ਦੇਵੋ। ਪਿੰਡ ਵਾਲਿਆਂ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਜਾਂ ਮੀਂਹ ਪਵਾਓ, ਨਹੀਂ ਤਾਂ ਪਿੰਡ ਛੱਡ ਜਾਓ। ਗੁਰੂ ਜੀ ਨੇ ਕਿਹਾ ਕਿ ਮੈਂ ਈਸ਼ਵਰ ਦਾ ਸ਼ਰੀਕ ਨਹੀਂ ਬਣਨਾ ਤੇ ਆਪ ਫਿਰ ਖਡੂਰ ਸਾਹਿਬ ਛੱਡ ਕੇ ਪਿੰਡ ਖਾਨ ਰਜ਼ਾ ਦੀਆਂ ਸੰਗਤਾਂ ਨਾਲ ਉਹਨਾਂ ਦੇ ਪਿੰਡ ਚਲੇ ਗਏ, ਪਰ ਮੀਂਹ ਫਿਰ ਵੀ ਨਾ ਪਿਆ। ਕੁਝ ਸਮੇਂ ਮਗਰੋਂ ਗੁਰੂ ਅਮਰਦਾਸ ਜੀ ਆਏ ਤੇ ਸੁਣ ਕੇ ਬਹੁਤ ਦੁਖੀ ਹੋਏ ਅਤੇ ਕਿਹਾ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਮਹਿ ਮਹਾਨ ਗੁਰੂ ਹਨ, ਤੁਸਾਂ ਇਸ ਤਰ੍ਹਾਂ ਕਰਕੇ ਬਹੁਤ ਬੁਰਾ ਕੀਤਾ। ਫਿਰ ਖਡੂਰ ਸਾਹਿਬ ਵਾਲਿਆਂ ਗੁਰੂ ਜੀ ਨੂੰ ਜਾ ਕੇ ਆਪਣੇ ਪਿੰਡ ਲੈ ਆਂਦਾ ਤੇ ਨਾਲ ਮਾਫ਼ੀ ਮੰਗੀ। ਫਿਰ ਉਹਨਾਂ ਨੇ ਰਲ ਕੇ ਤਪੇ ਨੂੰ ਪਿੰਡੋਂ ਬਾਹਰ ਕੱਢ ਦਿੱਤਾ। ਮਿਰਗੀ ਹਟਾਉਣੀ। ਖਡੂਰ ਸਾਹਿਬ ਦਾ ਇੱਕ ਚੌਧਰੀ ਸੀ। ਉਹ ਹਿਮਾਯੂੰ ਦਾ ਮਾਰਿਆ ਹੋਇਆ ਸੀ ਤੇ ਸ਼ਰਾਬੀ ਸੀ। ਉਹ ਕਹਿਣ ਲੱਗਾ, ਤੁਸੀਂ ਲੋਕਾਂ ਦੇ ਦੁੱਖ ਦੂਰ ਕਰਦੇ ਹੋ, ਮੇਰੀ ਵੀ ਮਿਰਗੀ ਦਾ ਰੋਗ ਦੂਰ ਕਰੋ, ਮੈਂ ਸ਼ਰਾਬ ਛੱਡ ਦੇਵਾਂਗਾ। ਮਹਾਰਾਜ ਨੇ ਮਿਹਰ ਦੀ ਨਜ਼ਰ ਨਾਲ ਤੱਕਿਆ ਤੇ ਕਿਹਾ, ਤੇਰਾ ਰੋਗ ਦੂਰ ਹੋ ਜਾਵੇਗਾ, ਪਰ ਸ਼ਰਾਬ ਨਾ ਪੀਵੀਂ। ਉਸ ਨੇ ਕਿਹਾ, ਜੀ ਸਤਿ ਬਚਨ। ਮਹਾਰਾਜ ਦੀ ਮਿਹਰ ਸਦਕਾ ਮਿਰਗੀ ਹਟ ਗਈ। ਇੱਕ ਦਿਨ ਉਸ ਫਿਰ ਸ਼ਰਾਬ ਪੀਤੀ ਤੇ ਆਪਣੇ ਕੋਠੇ ਤੇ ਖੜ੍ਹਾ ਗੁਰੂ ਜੀ ਵੱਲ ਮੂੰਹ ਕਰਕੇ ਕਹਿ ਰਿਹਾ ਸੀ ਕਿ ਮੈਂ ਸ਼ਰਾਬ ਨਹੀਂ ਛੱਡੀ, ਮੇਰਾ ਕੀ ਵਿਗੜ ਗਿਆ ਏ। ਇੰਨਾ ਕਹਿਣ ਦੀ ਦੇਰ ਸੀ ਕਿ ਉਹ ਸ਼ਰਾਬ ਦੀ ਲੋਰ ਵਿੱਚ ਕੋਠੇ ਤੋਂ ਥੱਲੇ ਆ ਪਿਆ ਤੇ ਸਦਾ ਦੀ ਨੀਂਦ ਸੌਂ ਗਿਆ। ਜਨਮ ਸਾਖੀ ਲਿਖਵਾਣੀ। ਇਤਿਹਾਸ ਵੀ ਇਹ ਵੀ ਦੱਸਦਾ ਹੈ ਕਿ ਭਾਈ ਬਾਲਾ ਜੀ ਜਦੋਂ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਨੂੰ ਆਏ ਤਾਂ ਉਹਨਾਂ ਬੜਾ ਸਤਿਕਾਰ ਨਾਲ ਗੁਰੂ ਜੀ ਨੂੰ ਨਮਸਕਾਰ ਕੀਤਾ ਤੇ ਗੁਰੂ ਜੀ ਨੇ ਵੀ ਉਹਨਾਂ ਦਾ ਬੜਾ ਸਤਿਕਾਰ ਕੀਤਾ। ਆਪ ਨੇ ਭਾਈ ਬਾਲਾ ਜੀ ਨੂੰ ਕਿਹਾ ਕਿ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਨਾਲ ਵਿਚਰਦੇ ਰਹੇ ਹੋ ਅਤੇ ਧਰਮ ਪ੍ਰਚਾਰ ਸੁਣਦੇ ਰਹੇ ਹੋ। ਗੁਰੂ ਮਹਾਰਾਜ ਦੇ ਪ੍ਰਸੰਗ ਵਿਸਥਾਰ ਪੂਰਬਕ ਦੱਸੋ, ਜਿੱਥੇ ਜਿੱਥੇ ਉਹਨਾਂ ਦੇ ਨਾਲ ਤੁਸੀਂ ਗਏ ਹੋ, ਤਾਂ ਕਿ ਸਤਿਗੁਰੂ ਦੇ ਉਪਕਾਰਾਂ ਦੀ ਯਾਦ ਬਣ ਜਾਵੇ। ਤਦ ਭਾਈ ਬਾਲਾ ਜੀ ਨੇ ਜਿਨ੍ਹਾਂ ਜਿਨ੍ਹਾਂ ਪ੍ਰਸੰਗਾਂ ਦਾ ਗਿਆਨ ਸੀ, ਉਹ ਦੱਸਦੇ ਗਏ ਤੇ ਪੰਡਤ ਪੈੜਾ ਮੋਖ ਜੀ ਲੜੀਵਾਰ ਲਿਖਦੇ ਗਏ, ਜੋ ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਨਾਲ ਪ੍ਰਸਿੱਧ ਹੋਈ। ਆਪ ਨੇ ਅਨੇਕ ਹੀ ਪ੍ਰਸੰਗ ਦਰਜ ਕਰਵਾਏ। ਗੁਰੂ ਅੰਗਦ ਦੇਵ ਜੀ ਬੜੇ ਸਤਿਕਾਰ ਨਾਲ ਸੁਣਦੇ ਗਏ ਤੇ ਭਾਈ ਪੈੜਾ ਮੋਖ ਜੀ ਲਿਖਦੇ ਗਏ ਤੇ ਆਖਰ ਜਨਮ ਸਾਖੀ ਦੀ ਸੰਪੂਰਨਤਾ ਹੋਈ। ਭਾਈ ਜੀਵਾ ਜੀ ਤੇ ਬੀਬੀ ਜਿਵਾਈ ਦਾ ਪ੍ਰੇਮ। ਭਾਈ ਜੀਵਾ ਜੀ ਗੁਰੂ ਅੰਗਦ ਦੇਵ ਜੀ ਦੇ ਸ਼ਰਧਾਲੂ ਸਿੱਖ ਤੇ ਬਹੁਤ ਜ਼ਿਆਦਾ ਭਗਤ ਸੀ। ਰੋਜ਼ ਮਹਾਰਾਜ ਵਾਸਤੇ ਆਪਣੇ ਪਿੰਡੋਂ, ਜੋ ਤਿੰਨ ਕੋਹ ਦੀ ਵਿੱਥ ਤੇ ਸੀ, ਖਿਚੜੀ ਤੇ ਦਹੀਂ ਦਾਤਾਰ ਜੀ ਦੇ ਛਕਣ ਲਈ ਲਿਆਉਂਦੇ ਸਨ। ਇਹ ਇਤਿਹਾਸ ਦੱਸਦਾ ਹੈ ਕਿ ਉਹ ਦਸ ਸਾਲ ਨੇਮ ਨਿਭਾਉਂਦੇ ਰਹੇ। ਫਿਰ ਉਹਨਾਂ ਦੀ ਲੜਕੀ ਜਿਵਾਈ ਖਿਚੜੀ ਲੈ ਕੇ ਆਉਣ ਲੱਗੀ। ਇਸੇ ਤਰ੍ਹਾਂ ਰੋਜ਼ ਦਹੀਂ ਤੇ ਖਿਚੜੀ ਮਹਾਰਾਜ ਜੀ ਛਕ ਕੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਦੇ ਰਹੇ। ਪਰ ਇੱਕ ਦਿਨ ਬਹੁਤ ਹਨੇਰੀ ਚੱਲ ਰਹੀ ਸੀ। ਬੀਬੀ ਜਿਵਾਈ ਨੇ ਸੁਭਾਵਿਕ ਹੀ ਹੀ ਕਿਹਾ ਕਿ ਜੇ ਹਨੇਰੀ ਹਟ ਜਾਵੇ ਤਾਂ ਮੈਂ ਗੁਰੂ ਜੀ ਵਾਸਤੇ ਸਮੇਂ ਸਿਰ ਖਿਚੜੀ ਤੇ ਦਹੀਂ ਲੈ ਕੇ ਪੁੱਜ ਜਾਵਾਂ। ਮਹਾਰਾਜ ਉਡੀਕਦੇ ਹੋਣਗੇ, ਜਾ ਕੇ ਛਕਾਵਾਂ, ਸਮਾਂ ਕਾਫੀ ਹੋ ਚੁੱਕਾ ਹੈ। ਬੀਬੀ ਜੀ ਇੰਨੇ ਗੁਰਮੁਖ ਸਨ ਕਿ ਉਹਨਾਂ ਦੀ ਜ਼ਬਾਨ ਸੱਚੀ ਹੋ ਗਈ, ਮਾਨੋ ਕਰਾਮਾਤ ਦਾ ਰੂਪ ਧਾਰਨ ਕਰ ਗਈ। ਹਨੇਰੀ ਹਟ ਗਈ। ਬੜੇ ਪਿਆਰ, ਉਤਸ਼ਾਹ, ਸ਼ਰਧਾ, ਖੁਸ਼ੀ ਨਾਲ ਬੀਬੀ ਝਟਪਟ ਤਿਆਰ ਹੋ ਕੇ ਖਿਚੜੀ ਲੈ ਕੇ ਮਹਾਰਾਜ ਜੀ ਦੇ ਹਜ਼ੂਰ ਹਾਜ਼ਰ ਹੋ ਗਈ। ਜਦ ਗੁਰੂ ਅੰਗਦ ਸਾਹਿਬ ਪਾਸ ਖਿਚੜੀ ਆਂਦੀ ਤਾਂ ਉਹ ਮੂੰਹ ਵਹਾ ਕੇ ਬੈਠ ਗਏ। ਬੀਬੀ ਜੀ ਨੇ ਹੱਥ ਜੋੜ ਕੇ ਨਿਮਰਤਾ ਨਾਲ ਪੁੱਛਿਆ, ਮਹਾਰਾਜ, ਕੀ ਕਾਰਨ ਹੈ? ਕੀ ਮੈਥੋਂ ਭੁੱਲ ਹੋ ਗਈ? ਮਹਾਰਾਜ ਬੋਲੇ, ਬੀਬੀ ਜੀ, ਅੱਜ ਤੁਸਾਂ ਚੰਗਾ ਨਹੀਂ ਕੀਤਾ ਜੋ ਮੂੰਹ ਕਰਾਮਾਤ ਦੇ ਬਚਨ ਕੱਢ ਕੇ ਮੇਰੀ ਖਿਚੜੀ ਦਹੀਂ ਲਿਆਉਣ ਵਾਸਤੇ ਹਨੇਰੀ ਹਟਾਉਣ ਦੀ ਕਰਾਮਾਤ ਵਿਖਾਈ ਹੈ। ਜੋ ਕੁਝ ਹੁੰਦਾ ਏ ਅਕਾਲ ਪੁਰਖ ਦੇ ਹੁਕਮ ਵਿੱਚ ਹੁੰਦਾ ਹੈ। ਹਰ ਚੀਜ਼ ਉਹਨਾਂ ਦੇ ਹੁਕਮ ਵਿੱਚ ਹੈ। ਸੂਰਜ, ਚੰਦ, ਸਿਤਾਰੇ, ਖੰਡ ਬ੍ਰਹਿਮੰਡ, ਦੇਵ ਲੋਕ, ਮਾਤ ਹਨੇਰੀ, ਹਨੇਰੀ ਮੀਂਹ ਸਭ ਉਸ ਦੀ ਰਚਨਾ ਹੈ। ਤੁਸਾਂ ਇਹ ਉਲੰਘਣਾ ਕਿਉਂ ਕੀਤੀ? ਤਦ ਬੀਬੀ ਜਿਵਾਈ ਜੀ ਨੇ ਚਰਨਾਂ ਤੇ ਡਿੱਗ ਕੇ ਭੁੱਲ ਬਖਸ਼ਾਈ ਕਿ ਮਹਾਰਾਜ, ਬਖਸ਼ ਲਓ, ਮੈਂ ਭੁੱਲ ਗਈ, ਮੈਨੂੰ ਹਿੰਮਤ ਤੇ ਤਾਕਤ ਬਖਸ਼ੋ, ਮੈਂ ਰਜ਼ਾ ਵਿੱਚ ਰਵਾਂ। ਹੁਕਮ ਮੰਨਣਾ ਭਾਵੇਂ ਵਿੱਚ ਰਹਿਣਾ ਰਜ਼ਾ ਵਿੱਚ ਰਹਿਣਾ ਬਹੁਤ ਔਖਾ ਏ। ਇਹ ਆਪ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਰਹਿ ਸਕਦਾ। ਆਪ ਬਖਸ਼ਿੰਦ ਹੋ। ਇਹ ਨਿਮਾਣੀ ਪੁੱਤਰੀ ਨੂੰ ਨਾਮਦਾਨ ਬਖਸ਼ ਕੇ ਰਜ਼ਾ ਵਿੱਚ ਰਹਿਣ ਦੀ ਬਲ ਬਖਸ਼ੋ। ਸਤਿਗੁਰੂ ਜੀ ਬੀਬੀ ਦੇ ਬਚਨ ਸੁਣ ਕੇ ਬਹੁਤ ਪ੍ਰਸੰਨ ਹੋਏ ਤੇ ਬਖਸ਼ਣਹਾਰ ਪਾਤਸ਼ਾਹ ਨੇ ਬੀਬੀ ਜੀ ਨੂੰ ਗੁਰਮੁਖਤਾਈ ਤੇ ਮੁਕਤੀ ਦੇ ਭੇਦ ਦੱਸ ਕੇ ਨਿਹਾਲੋ ਨਿਹਾਲ ਕਰ ਦਿੱਤਾ। ਭਾਰੀ ਪੰਡ ਚੁੱਕਣੀ। ਭਾਈ ਲਹਿਣਾ ਜੀ ਕੁਝ ਦਿਨ ਖਡੂਰ ਸਾਹਿਬ ਰਹਿ ਕੇ ਲੂਣ ਦੀ ਪੰਡ ਲਿਆਏ, ਜੋ ਮਾਤਾ ਸੁਲੱਖਣੀ ਜੀ ਪਾਸ ਰੱਖ ਕੇ ਖੇਤਾਂ ਵੱਲ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨੂੰ ਚਲੇ ਗਏ। ਭਾਈ ਲਹਿਣਾ ਜੀ ਬਹੁਤ ਸੋਹਣੇ ਕੱਪੜੇ ਪਾ ਕੇ ਗਏ ਸਨ। ਗੁਰੂ ਜੀ ਨੇ ਪਾਣੀ ਵਾਲੇ ਘਾਹ ਦੀ ਪੰਡ ਵੱਲ ਇਸ਼ਾਰਾ ਕੀਤਾ। ਭਾਈ ਲਹਿਣਾ ਜੀ ਨੇ ਪੰਡ ਚੁੱਕ ਲਈ। ਰਾਹ ਵਿੱਚ ਪਾਣੀ ਡਿੱਗ ਡਿੱਗ ਕੇ ਕੱਪੜੇ ਪਾਣੀ ਵਿੱਚ ਡਿੱਗ ਡਿੱਗ ਕੇ ਕੱਪੜੇ ਖਰਾਬ ਹੋ ਗਏ, ਚਿੱਕੜ ਨਾਲ ਲਿੱਬੜ ਗਏ। ਮਾਤਾ ਜੀ ਨੇ ਉਹ ਗੁਰੂ ਜੀ ਨੂੰ ਕਿਹਾ ਕਿ ਇਹ ਤੁਸਾਂ ਕੀ ਕੀਤਾ ਹੈ, ਇੰਨੀ ਭਾਰੀ ਪੰਡ ਚੁਕਾ ਦਿੱਤੀ ਜੇ। ਕਰਮਾਂ ਵਾਲੀਏ, ਪੰਡ ਵਾ ਪੰਡ ਵਾਲੇ ਨੇ ਆਪਣੀ ਪੰਡ ਚੁੱਕ ਲਈ ਏ। ਸਾਰੇ ਸਿਰ ਪੰਡ ਚੁੱਕਣ ਵਾਲੇ ਨਹੀਂ ਹੁੰਦੇ। ਇੱਕ ਇਸ ਦੇ ਚਿੱਕੜ ਨਾਲ ਜੋ ਕੱਪੜੇ ਲਿੱਬੜੇ ਹਨ, ਉਹ ਕੇਸਰ ਹੈ, ਚਿੱਕੜ ਨਹੀਂ। ਇਹਨੇ ਹੀ ਕਿਸੇ ਦਿਨ ਇਹ ਸਾਰੀ ਪੰਡ ਭਾਵ ਗੁਰਤਾ ਰੂਪੀ ਪੰਡ ਸਿਰ ਤੇ ਚੁੱਕਣੀ ਹੈ ਤੇ ਜਗਤ ਦਾ ਉਧਾਰ ਕਰਨਾ ਹੈ। ਭਾਣੇ ਵਿੱਚ ਰਹਿਣ ਦਾ ਹੁਕਮ। ਇੱਕ ਵਾਰੀ ਸ੍ਰੀ ਗੁਰੂ ਅਮਰਦਾਸ ਜੀ ਮਹਾਨ ਤਪੱਸਿਆ ਕਰਦੇ ਅਕਾਲ ਪੁਰਖ ਨਾਲ ਲਿਵਲੀਨ ਹੋ ਗਏ। ਨਾਲ ਨਾਲ ਵਿੱਤੋਂ ਵੱਧ ਗੁਰੂ ਘਰ ਦੀ ਸੇਵਾ ਕੀਤੀ, ਜਿਸ ਦਾ ਸਦਕਾ ਉਹਨਾਂ ਦੇ ਪੈਰ ਦੇ ਅੰਗੂਠੇ 'ਚੋਂ ਵਗਦਾ ਰਹਿੰਦਾ ਸੀ ਤੇ ਠੀਕ ਹੋ ਗਿਆ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਜਦੋਂ ਅੰਗੂਠਾ ਠੀਕ ਹੋਇਆ ਵੇਖਿਆ ਤੇ ਅੰਤਰ ਧਿਆਨ ਹੋ ਕੇ ਸਭ ਕੁਝ ਜਾਣ ਕੇ ਇਹ ਕਰੜੀ ਤਪੱਸਿਆ ਤੇ ਸੇਵਾ ਦਾ ਫਲ ਹੈ। ਉਹਨਾਂ ਗੁਰੂ ਅਮਰਦਾਸ ਜੀ ਨੂੰ ਬਚਨ ਕੀਤਾ ਕਿ ਇਹ ਤੁਸੀਂ ਚੰਗਾ ਨਹੀਂ ਕੀਤਾ ਕਿ ਤਕਲੀਫ਼ ਤੋਂ ਘਬਰਾ ਕੇ ਅੰਗੂਠਾ ਠੀਕ ਕਰ ਲਿਆ ਏ। ਉਹਨਾਂ ਚਰਨ ਜਰਨ ਸ਼ਕਤੀ ਦਾ ਉਪਦੇਸ਼ ਦਿੱਤਾ ਅਤੇ ਅੰਗੂਠੇ ਵੱਲ ਨਜ਼ਰ ਕੀਤੀ, ਜਿਸ ਦਾ ਸਿੱਟਾ ਇਹ ਹੋਇਆ ਕਿ ਅੰਗੂਠਾ ਫਿਰ ਵਗਣ ਲੱਗ ਗਿਆ, ਜੋ ਅਮਰਦਾਸ ਜੀ ਨੇ ਸਿਰ ਝੁਕਾ ਕੇ ਪ੍ਰਵਾਨ ਕਰ ਲਿਆ। ਸੇਵਾ ਸਿਮਰਨ ਦੀ ਕਸਵੱਟੀ ਵਿੱਚ ਆਪ ਸਦਾ ਹੀ ਪਾਸ ਹੁੰਦੇ ਰਹੇ। ਬਖਸ਼ੀਸ਼ ਤੇ ਸਤਿਕਾਰ। ਆਪ ਸੇਵਾ ਸਿਮਰਨ ਵਿੱਚ ਇੰਨੇ ਨਿਪੁੰਨ ਰਹੇ ਕਿ ਜਿਸ ਦੀ ਮਿਸਾਲ ਨਹੀਂ ਮਿਲਦੀ, ਜਿਸ ਦਾ ਸਦਕਾ ਸਤਿਗੁਰੂ ਹਰ ਸਾਲ ਡੇਢ ਗਜ ਰੁਮਾਲ ਦੀ ਆਪ ਨੂੰ ਬਖਸ਼ੀਸ਼ ਕਰਦੇ ਰਹੇ। ਆਪ ਬੜੇ ਸਤਿਕਾਰ ਨਾਲ ਸੀਸ ਤੇ ਲਪੇਟ ਲੈਂਦੇ ਅਤੇ ਇਸ ਨੂੰ ਕਦੇ ਵੀ ਸੀਸ ਤੋਂ ਨਹੀਂ ਸੀ ਉਤਾਰਦੇ। ਗਿਆਰਾਂ ਸਾਲਾਂ ਵਿੱਚ ਗਿਆਰਾਂ ਰੁਮਾਲ ਮਿਲੇ, ਜੋ ਸੀਸ ਤੇ ਲਿਪਟਾਂਦੇ ਰਹੇ। ਜੇ ਕੋਈ ਰੁਮਾਲ ਢਿਲਕ ਜਾਂਦਾ ਤਾਂ ਰੱਸੀ ਲੈ ਕੇ ਪੱਗ ਪੱਕਾ ਕਰਕੇ ਬੰਨ੍ਹ ਲੈਂਦੇ। ਸਦਾ ਅਕਾਲ ਪੁਰਖ ਦੇ ਭਾਣੇ ਵਿੱਚ ਰਹਿੰਦੇ। ਗੁਰੂ ਅਮਰਦਾਸ ਦੀ ਸੇਵਾ ਤੇ ਸਿਮਰਨ ਵੇਖ ਕੇ ਸਾਰੀ ਸੰਗਤ ਦੇ ਮੂੰਹੋਂ ਬਦੋ ਬਦੀ ਨਿਕਲ ਜਾਂਦਾ, ਧੰਨ ਗੁਰੂ ਅੰਗਦ ਦੇਵ ਜੀ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਧੰਨ ਤੇਰਾ ਸੇਵਕ ਸ੍ਰੀ ਅਮਰਦਾਸ।
ਸ੍ਰੀ ਗੁਰੂ ਅਮਰਦਾਸ। ਮਹਾਨ ਸੇਵਾ ਤੇ ਗੁਰਗੱਦੀ। ਆਪ ਮਹਾਰਾਜ ਦੇ ਇਸ਼ਨਾਨ ਲਈ ਖਡੂਰ ਸਾਹਿਬ ਤੋਂ ਬਿਆਸਾ ਦਰਿਆ 'ਤੇ ਜਾਂਦੇ। ਪਹਿਲੇ ਆਪ ਇਸ਼ਨਾਨ ਕਰਦੇ, ਫਿਰ ਗਾਗਰ ਜਲ ਦੀ ਭਰ ਕੇ ਪਾਤਸ਼ਾਹ ਨੂੰ ਇਸ਼ਨਾਨ ਹਰ ਰੋਜ਼ ਅੱਧੀ ਰਾਤ ਵੇਲੇ ਕਰਵਾਉਂਦੇ ਰਹੇ। ਇਤਿਹਾਸ ਸਦਕਾ ਹੈ ਕਿ ਜਦੋਂ ਗੁਰੂ ਅਮਰਦਾਸ ਜੀ ਜਲ ਲੈਣ ਜਾਇਆ ਕਰਦੇ ਤਾਂ ਤਿੰਨ ਕੋਹ ਜਿੱਥੇ ਦਮਦਮਾ ਨਾਮੀ ਗੁਰਦੁਆਰਾ ਹੈ, ਉੱਥੋਂ ਤੱਕ ਪੁੱਠੀਂ ਪੈਰੀਂ ਤੁਰ ਕੇ ਜਾਂਦੇ ਹੁੰਦੇ ਸੀ ਤੇ ਨਦੀ ਤੋਂ ਜਲ ਲਿਆ ਕੇ ਦਮਦਮੇ ਸਾਹਿਬ ਦੀ ਕੁਝ ਚਿਰ ਦਮ ਲੈ ਕੇ ਫਿਰ ਵਾਪਸ ਚਲੇ ਆਉਂਦੇ ਸੀ। ਇਸ ਲਈ ਇਸ ਅਸਥਾਨ ਦਾ ਨਾਂ ਦਮਦਮਾ ਸਾਹਿਬ ਰੱਖਿਆ ਹੈ। ਇੱਕ ਦਿਨ ਦੀ ਮਿੱਥਿਆ ਹੈ ਕਿ ਬਿਆਸ ਤੋਂ ਜਲ ਲੈ ਕੇ ਆ ਰਹੇ ਸੀ। ਬੱਦਲਾਂ ਨੇ ਕਾਲੀ ਬੋਲੀ ਰਾਤ ਬਣਾ ਦਿੱਤੀ ਸੀ। ਝੱਖੜ ਹਨੇਰੀ ਝੁੱਲ ਰਹੀ ਸੀ। ਘੋਰ ਅੰਧੇਰ ਸੀ। ਸਰਦੀ ਦੇ ਦਿਨ ਸੀ। ਮੀਂਹ ਜ਼ੋਰ ਦੀ ਵਸਣ ਲੱਗ ਪਿਆ। ਸ੍ਰੀ ਅਮਰਦਾਸ ਜੀ ਜਦੋਂ ਪਿੰਡ ਕੋਲ ਪੁੱਜੇ ਤਾਂ ਇੱਕ ਜੁਲਾਹੇ ਦੇ ਘਰ ਅੱਗੋਂ ਕਿੱਲੀ ਗੱਡੀ ਹੋਈ ਸੀ। ਉਸ ਨਾਲ ਅੜ ਕੇ ਡਿੱਗ ਪਏ। ਇਹਨਾਂ ਦੇ ਡਿੱਗਣ ਨਾਲ ਬਹੁਤ ਖੜਾਕ ਹੋਇਆ। ਉਸੇ ਵੇਲੇ ਜੁਲਾਹਾ ਬੋਲਿਆ, "ਕੌਣ ਹੈ?" ਤਾਂ ਜੁਲਾਹੀ ਗੁੱਸੇ ਨਾਲ ਬੋਲੀ, "ਇਸ ਵੇਲੇ ਹੋਰ ਕੌਣ ਹੋਣਾ ਏ, ਉਹ ਅਮਰੂ ਨਿਥਾਵਾ ਹੀ ਹੈ, ਜਿਸ ਦਾ ਨਾ ਘਰ ਨਾ ਘਾਟ। ਪਿਛਲੀ ਉਮਰੇ ਗੁਰੂ ਘਰ ਲੰਗਰ ਦੀ ਸੇਵਾ ਕਰਦਾ ਹੈ। ਗੁਰੂ ਵੀ ਤਰਸ ਨਹੀਂ ਕਰਦਾ, ਇਸ ਬੁੱਢੇ ਬਾਰੇ ਪਾਣੀ ਲੈਣ ਭੇਜ ਦਿੰਦੇ ਹਨ, ਜਿਸ ਨੂੰ ਨਾ ਦਿਨੇ ਨਾ ਰਾਤ ਆਰਾਮ ਮਿਲਦਾ ਹੈ।" ਗੁਰੂ ਅਮਰਦਾਸ ਜੀ ਦੀ ਕੰਨੀਂ ਜਦੋਂ ਜੁਲਾਹੀ ਦੇ ਦੁੱਖ ਭਰੀ ਆਵਾਜ਼ ਪਈ ਤਾਂ ਸਹਾਰੀ ਨਾ ਗਈ, ਕਿਉਂਕਿ ਇਸ ਵਿੱਚ ਗੁਰੂ ਦੀ ਸ਼ਾਨ ਤੋਂ ਉਲਟ ਅੱਖਰ ਉਹਨੇ ਵਰਤੇ ਸੀ। ਇੱਕਦਮ ਕਹਿਣ ਲੱਗਿਆ, "ਕਮਲੀਏ, ਮੈਂ ਨਿਥਾਵਾ ਕਿਵੇਂ? ਮੇਰੇ ਗੁਰੂ ਵਰਗਾ ਹੋਰ ਕਿਹੜਾ ਦਰ ਹੈ? ਇਹ ਸਭ ਥਾਵਾਂ ਨਾਲੋਂ ਉੱਚਾ ਸੁੱਚਾ ਦਰ ਹੈ। ਇੱਥੇ ਰਹਿੰਦਿਆਂ ਨੂੰ ਨਿਥਾਵਾ ਆਖਦੀ ਏਂ? ਕਮਲੀਏ, ਨਿਥਾਵੇ ਉਹ ਹੁੰਦੇ ਹਨ ਜਿਨ੍ਹਾਂ ਨੂੰ ਗੁਰੂ ਦਰ ਪ੍ਰਾਪਤ ਨਹੀਂ।" ਇੰਨਾ ਆਖ ਕੇ ਗੁਰੂ ਅਮਰਦਾਸ ਜੀ ਚਲੇ ਗਏ। ਆਪ ਦੇ ਕਹਿਣ ਨਾਲ ਸੱਚਮੁੱਚ ਜੁਲਾਹੀ ਕਮਲੀ ਹੋ ਗਈ। ਵੱਧ ਘੱਟ ਬੋਲਣ ਲੱਗ ਪਈ। ਅਕਲ ਟਿਕਾਣਿਓਂ ਹਿੱਲ ਗਈ। ਸਾਰਾ ਪਰਿਵਾਰ ਉਸਦੇ ਸ਼ੁਦਾਪੁਣੇ ਨਾਲ ਦੁਖੀ ਹੋ ਗਿਆ। ਸਵੇਰੇ ਦੀਵਾਨ ਵਿੱਚ ਸ੍ਰੀ ਅਮਰਦਾਸ ਜੀ ਨੂੰ ਬੁਲਾ ਕੇ ਰਾਤ ਦੀ ਘਟਨਾ ਬਾਰੇ ਪੁੱਛਿਆ ਗਿਆ ਤਾਂ ਅਮਰਦਾਸ ਜੀ ਬੋਲੇ, "ਮਹਾਰਾਜ, ਮੈਂ ਕੀ ਦੱਸਾਂ, ਤੁਸੀਂ ਘਟ ਘਟ ਦੀਆਂ ਜਾਣਨਹਾਰ ਹੋ।" ਜੁਲਾਹੀ ਨੇ ਤੇ ਜੁਲਾਹੇ ਦਰਬਾਰ ਵਿੱਚ ਸੱਦੇ ਗਏ ਤੇ ਜੁਲਾਹੀ ਜਦੋਂ ਗੁਰੂ ਅੰਗਦ ਦੇਵ ਜੀ ਦੇ ਚਰਨਾਂ 'ਤੇ ਡਿੱਗ ਪਈ, ਕਮਲਪੁਰ ਦੂਰ ਹੋ ਗਿਆ। ਫਿਰ ਮੇਰੀ ਸ਼ਹਿਨਸ਼ਾਹ ਨੇ ਸ੍ਰੀ ਗੁਰੂ ਮੇਰੇ ਸ਼ਹਿਨਸ਼ਾਹ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਸੀਨੇ ਲਾ ਕੇ ਅਮਰ ਪਦਵੀ ਬਖਸ਼ ਦਿੱਤੀ ਤੇ ਨਾਲ ਵਾਲੀ ਵਰਤਾ ਵਾਰਤਾ ਸੁਣ ਕੇ ਅਵਸਥਾ ਵਿੱਚ ਆ ਗਏ, ਵਰਾਂ ਦੀ ਵਰਖਾ ਲਾ ਦਿੱਤੀ। ਏਥੇ ਨਿਥਾਵਿਆਂ ਥਾਂ ਮੇਰਾ ਅਮਰਦਾਸ। ਇਹ ਨਿਮਾਣਿਆਂ ਦਾ ਮਾਣ, ਨਿਪੱਤਿਆਂ ਦਾ ਪੱਤ, ਨਿਤਾਣਿਆਂ ਦਾ ਤਾਣ, ਨਿਗੱਤਿਆਂ ਦਾ ਗੱਤ, ਨਿਓਟਿਆਂ ਦਾ ਓਟ, ਨਿਧਾਰਿਆਂ ਦੀ ਧਾਰ, ਨਿਸਾਰਿਆਂ ਦਾ ਆਸਰਾ, ਨਿਲੱਜਿਆਂ ਦੀ ਲੱਜ। ਇੰਨਾ ਆਖ ਕੇ ਹਜ਼ੂਰ ਨੇ ਸੇਵਕਾਂ ਨੂੰ ਹੁਕਮ ਦਿੱਤਾ ਕਿ ਸ੍ਰੀ ਗੁਰੂ ਅਮਰਦਾਸ ਜੀ ਨੂੰ ਇਸ਼ਨਾਨ ਕਰਵਾ ਕੇ ਸੋਹਣੇ ਸੋਹਣੇ ਉਜਲੇ ਬਸਤਰ ਪਵਾ ਕੇ ਦਰਬਾਰ ਵਿੱਚ ਲੈ ਆਓ। ਹੁਕਮ ਮੰਨ ਕੇ ਜਦੋਂ ਦਰਬਾਰ ਵਿੱਚ ਆਂਦਾ, ਗੁਰੂ ਅੰਗਦ ਦੇਵ ਜੀ ਆਪ ਉੱਠ ਕੇ ਸਤਿਕਾਰ ਨਾਲ ਗੁਰਗੱਦੀ ਤੇ ਅਮਰਦਾਸ ਜੀ ਨੂੰ ਬਿਠਾ ਦਿੱਤਾ। ਬਾਬਾ ਬੁੱਢਾ ਜੀ ਹੱਥੀਂ ਗੁਰਗੱਦੀ ਦਾ ਤਿਲਕ ਲਵਾ ਕੇ ਪੰਜ ਪੈਸੇ ਨਾਰੀਅਲ ਅੱਗੇ ਰੱਖ ਕੇ ਨਮਸਕਾਰ ਕੀਤੀ ਤੇ ਬਚਨ ਕੀਤੇ ਕਿ ਮੇਰੇ ਵਿੱਚ ਤੇ ਅਮਰਦਾਸ ਵਿੱਚ ਕੋਈ ਭੇਦ ਨਹੀਂ। ਸਾਰੀ ਸੰਗਤ ਨੇ ਉੱਠ ਕੇ ਚਰਨੀਂ ਸੀਸ ਨਿਵਾ ਦਿੱਤਾ ਤੇ ਚੌਹਾਂ ਪਾਸੇ ਧੰਨ ਗੁਰੂ ਅਮਰਦਾਸ ਦੀਆਂ ਆਵਾਜ਼ਾਂ ਧੰਨ ਗੁਰੂ ਅਮਰਦਾਸ ਦੀਆਂ ਆਵਾਜ਼ਾਂ ਗੂੰਜਣ ਲੱਗ ਪਈਆਂ। ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਬਖਸ਼ਣ ਤੋਂ ਬਾਅਦ ਆਪ ਚੇਤਰ ਸੁਦੀ ਚਾਰ ਸੰਮਤ ਸੋਲਾਂ ਸੌ ਅੱਠ ਬਿਕਰਮੀ ਨੂੰ ਜੋਤੀ ਜੋਤ ਸਮਾ ਗਏ। ਆਪ ਜੀ ਦੀ ਜੋ ਬਾਣੀ ਰਚੀ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਸਭੋ ਆਖੋ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਅੱਗੇ ਆਪਾਂ ਲੈ ਕੇ ਆਵਾਂਗੇ ਸ੍ਰੀ ਗੁਰੂ ਅਮਰਦਾਸ ਜੀ ਦੀ ਸ਼ੋਰਟ ਸ਼ਾਰਟ ਜੀ ਸਟੋਰੀ। ਇਹ ਸ਼ਾਰਟ ਹੀ ਹੁੰਦੀ ਹੈ, ਉਹਨਾਂ ਦੀ ਜੀਵਨ ਕਥਾ ਬਹੁਤ ਵੱਡੀ ਹੈ। ਧੰਨ ਧੰਨ ਸ੍ਰੀ ਗੁਰੂ।